ਇੰਦਰਜੀਤ ਸਪਾਈਡਰਮੈਨ। ਹੋ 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 ਹੋ।
ਤਕੜੇ ਤਕੜੇ, ਮੇਲਾ ਬਣ ਗਿਆ, ਦੁਨੀਆ ਨੱਚ ਪਈ।
ਬਾਦ ਵੱਜ ਗਿਆ। ਆਹ ਨੰਬਰ, ਆਹ ਨੰਬਰ।
ਓ ਨੰਬਰ ਤੇਰਾ ਹੀ ਆ, ਤੇਰਾ ਹੀ ਆ, ਤੇਰਾ ਹੀ ਆ, ਤੇਰਾ ਹੀ ਆ, ਤੇਰਾ ਹੀ ਆ।
ਰੇਡ ਪਾਈਏ ਵੱਡੇ ਭਾਈ, ਜਿਹਦੀ ਹੈਗੀ ਆ। ਉਹ ਦੋਨੇ ਕਹਿੰਦੇ ਸਾਡੀ, ਉਹ ਕਹਿੰਦੇ ਸਾਡੀ।
ਬਾਈ, ਗਰਾਊਂਡ ਕਲੀਅਰ ਕਰੀਏ ਥੋੜ੍ਹਾ ਜਿਹਾ ਗਰਾਊਂਡ। ਇੱਥੇ ਰੱਖ ਕੇ ਟਹਿਲ।
ਬਿੱਲੇ।
ਵੱਡਾ ਵੀਰ।
ਬਿੱਲੇ, ਬਿੱਲੇ।
ਓ ਦਰਸ਼ਕ ਵੀਰੋ, ਜਿਹਨੇ ਜਿਹਨੇ ਨਜ਼ਾਰਾ ਲੈਣਾ, ਇੱਕ ਵਾਰੀ ਰੌਲਾ ਜਿਹਾ ਪਾ ਕੇ। ਅਮਰੀਕ ਚੱਕ ਲਾ ਮਾਈਕ। ਧਨੌਲੇ ਵਾਲੇ ਕਾਲੇ ਨੇ ਵਾਹਿਗੁਰੂ ਨੂੰ ਯਾਦ ਕਰ ਲਿਆ, ਆਹ ਬਾਬੇ ਨਾਨਕ ਨੂੰ ਯਾਦ ਕਰ ਲਿਆ।
ਔਰ ਰੇਡ ਪੈ ਗਈ ਕਹਿੰਦੇ ਧਨੌਲੇ ਵਾਲੇ ਕਾਲੇ ਦੀ ਮੇਰੇ ਮਿੱਤਰੋ। ਆਓ ਦੀਸ਼ੇ ਵਰਗੇ, ਅਮਰਤ ਵਰਗੇ, ਆਓ ਧਿਆਨੇ ਵਰਗੇ, ਸੱਤੀ ਵਰਗੇ, ਆਓ ਧਰਤੀ ਹੈ ਕਹਿੰਦੇ ਦਿੜਬੇ ਦੀ, ਦਿੜਬੇ ਦੀ, ਆਓ ਧਰਤੀ ਹੈ ਕਹਿੰਦੇ ਦਿੜਬੇ ਦੀ। ਆਓ ਬੱਲੇ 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 ਬੱਲੇ। ਆਓ ਤੇਰਾ ਕਾਲਾ ਟੰਗਤਾ, ਤੇਰਾ ਕਾਲਾ ਟੰਗਤਾ। ਆਓ।
ਨਹੀਂ ਓ ਰੀਸਾਂ ਧਨੌਲੇ ਵਾਲਿਆ, ਸਵਾਦ ਲਿਆਤਾ। ਆਹ ਮੈਚ ਵਿੱਚ ਵੱਡੇ ਵੱਡੇ ਮੋਢੇ ਹੋਣੇ ਆ ਤੇ ਵੱਡੇ ਵੱਡਿਆਂ ਨੇ ਕਹਿੰਦੇ ਮਿੱਧ ਮਧਈਏ ਵਾਲੀਆਂ ਰੇਡਾਂ ਪਾਉਣੀਆਂ ਅਮਰੀਕ ਸਿੰਘ। ਆਹ ਲੁੱਦਰ ਆਉਂਦਾ ਪੱਟੀ ਨੂੰ, ਪੱਟਾਂ ਦੇ ਉੱਪਰ ਕਰਦਾ ਮੇਰੇ ਮਿੱਤਰੋ, ਦੁਨੀਆ ਦਾ ਵੱਡਾ ਮੱਲ। ਅੱਜ ਧੰਨੇ ਦੇ ਵਿੱਚ ਫਾਈਨਲ ਦੀ ਦੂਜੀ ਰੇਡ। ਆਓ ਸਾਹਮਣੇ ਕਹਿੰਦੇ ਤਲਵੰਡੀ ਚੌਧਰੀਆਂ ਦੇ ਵਿਹੜੇ ਇੰਦਰਜੀਤ ਜੋਸ਼ਨ ਸਾਹਿਬ ਹੋਰਾਂ ਦਾ ਪਿੰਡ ਹੈ। ਆਹ ਕਬੱਡੀ ਦੇ ਵੱਡੇ ਮੱਲਾਂ ਦਾ ਪਿੰਡ ਹੈ। ਲੁੱਦਰ ਕਬੱਡੀ ਪਾਉਣ ਲਈ ਵਧਿਆ। Dirba ਤੇ ਤਲਵੰਡੀ ਦਾ ਇਹ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਹੁਣ ਗੱਲਾਂ ਕਰਦੇ, ਟੀਮਾਂ ਦੋਹੇ ਚੱਲੀਆਂ। ਇਹ ਆ ਲੁੱਦਰ ਤੇ ਕਲਸੀਆਂ ਵਾਲਾ ਇੰਦਰਜੀਤ। ਅਗਲੀ ਰੇਡ ਫਰੈਂਟੀ ਰਿੰਕੂ ਦੀ।
ਉਹ ਕਹਿੰਦਾ ਜੀਤ ਦੇ ਵਿੱਚ ਕਮਿੰਗ ਸੂਨ, ਇੱਕ ਤਕੜਾ ਟੂਰਨਾਮੈਂਟ ਹੋਵੇਗਾ। ਆਓ ਕਹਿੰਦੇ ਸਾਹਮਣੇ ਰੇਡ ਰਿੰਕੂ ਦੀ ਪੈ ਰਹੀ ਹੈ। ਗੈਰੀ ਸਿੱਧੂ, ਪ੍ਰਾਣ ਪਾਲੀ, ਉਹ ਚੋਟੀ ਦੀ ਟੀਮ ਬਣੀ ਅੱਜ ਕਹਿੰਦੇ, ਉਹ ਚੋਟੀ ਦੀ ਟੀਮ ਬਣੀ ਅੱਜ। ਆਓ ਸਾਹਮਣੇ ਕਹਿੰਦੇ ਰਿੰਕੂ ਰੇਡ ਪਾ ਰਿਹਾ। ਉਹ ਬੱਲੇ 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 ਹੋ ਗਈ ਮਿੱਤਰੋ। ਨੰਬਰ ਰੇਡਰ ਦਾ, ਬੋਲ ਵੱਡੇ ਭਾਈ ਦੇ।
ਉਧਰਲੇ ਬੰਨੇ ਦਵਿੰਦਰ ਕੈਨੇਡਾ, ਲਵ ਕੈਨੇਡਾ ਕਹਿੰਦੇ ਇੰਦਰਜੀਤ ਕਲਸੀਆਂ ਵਾਲੇ ਦੇ ਜੱਫੇ 1000 ਦੇ ਹੋਣਗੇ। ਮਾਨ ਸਿੰਘ ਦੁੱਟ ਦੀ ਪਾਈ ਰੇਡ, ਤਲਵੰਡੀ ਚੌਧਰੀਆਂ ਦੇ ਵਿਹੜੇ ਤੇ ਹਲਕਾ ਜਿਹਾ ਟੱਚ ਕਰਕੇ ਸਿੰਘ ਸਰਦਾਰ। ਆਓ ਸਾਹਮਣੇ ਨੰਬਰ ਲੈ ਕੇ ਆਪਣੀ ਟੀਮ ਦੇ ਲਈ। ਔਰ ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਜੀ। ਅੱਜ ਲੱਖਾਂ ਦੀ ਗੱਲ ਹੋ ਰਹੀ ਹੈ, ਗੋਲਡ ਮੈਡਲ ਦਿੱਤੇ ਜਾਣੇ ਆ। ਈਗਲ ਟਰਾਂਸਪੋਰਟ ਵਾਲਿਆਂ ਨੇ ਕਹਿੰਦੇ 71,000 ਦੇਣਾ ਹੈ, ਜੋਰਾਵਰ ਦਾ ਜਾਵੇਗਾ। ਧਨੌਲੇ ਵਾਲੇ ਕਾਲੇ ਨੇ ਫਿਰ ਕਬੱਡੀ ਪਾ ਦਿੱਤੀ ਹੈ। ਚਾਰ ਤਿਆਰ ਨੇ, ਦੀਸ਼ਾ ਤਿਆਰ।
ਆਓ ਦੀਸ਼ਾ ਕਹਿੰਦੇ ਤਿਆਰ ਹੈ, ਚਾਰ ਤਿਆਰ ਨੇ। ਬਾਪੂ ਟਹਿਲ ਸਿਆਂ ਖੋਲਦਾ ਨਹੀਂ ਆਵਾਜ਼ ਬੂਝ। ਆਓ ਸਾਹਮਣੇ ਕਹਿੰਦੇ ਕਾਲੇ ਦੀ ਕਬੱਡੀ ਪੈ ਰਹੀ ਹੈ। ਆਓ ਕਾਲੇ ਦੀ ਕਬੱਡੀ।
ਅਮਰਤ ਨੇ ਕਹਿੰਦੇ ਟਰਾਈ ਕੀਤੀ ਹੈ। ਬਾਪ ਖੇਡਿਆ ਪੁੱਤ ਦੀ ਚੜ੍ਹਤ ਬਈ, ਪਾਉਂਦਾ ਏ ਰੇਡ ਨਾਲ ਪੂਰੀ ਏ ਮੜਕ ਬਈ। ਆਓ ਸਾਹਮਣੇ ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ੁਬਾਨ ਉੱਤੇ।
ਆਓ ਨਾਂ ਹੈਗਾ ਸੁਲਤਾਨ ਦਾ, ਰਹੂ ਸੁਲਤਾਨ ਦਾ। ਇਹਦਾ ਨਾਂ ਵੱਡਾ, ਇਹਦੀ ਖੇਡ ਵੱਡੀ ਹੈ। ਆਓ ਕਬੱਡੀ ਦਾ ਅਰਥਾਂ ਕੀ ਉਹਦਾ ਕਬੱਡੀ ਪਾ ਕੇ ਆ ਮੁੰਡਾ ਗਗੜੇ ਵਾਲੇ ਜੱਸ ਦਾ ਭੁਲੇਖਾ ਪਾਉਂਦਾ ਮੇਰੇ ਮਿੱਤਰੋ। ਐਸੇ ਸਰੀਰ ਵਿੱਚ, ਐਸੇ ਦੱਖ ਵਿੱਚ ਕਹਿੰਦੇ ਗਗੜੇ ਵਾਲਾ ਜੱਸ ਕਬੱਡੀ ਖੇਡ ਗਿਆ। ਨਹੀਂ ਰਿਹਾ ਵੀਰ ਦਾ ਵੱਡਾ ਘਾਟਾ। ਆਓ ਸਾਹਮਣੇ ਘਾਟ ਨਹੀਂ ਪੂਰੀ ਹੋ ਸਕਦੀ।
ਆਓ ਘਾਟ ਨਹੀਂ ਪੂਰੀ ਹੋ ਸਕਦੀ। ਜੇ ਕੋਈ ਰਿੰਕੂ ਨੂੰ ਜੱਫਾ ਲਾਵੇ, ਸਿਮਰਨਜੀਤ ਸੈਕਟਰੀ ਆਇਆ ਹੋਇਆ, ਕਹਿੰਦਾ ਆਪਾਂ 600 ਦੇਣਾ ਜਿਹੜਾ ਕੋਈ ਰਿੰਕੂ ਨੂੰ ਜੱਫਾ ਲਾਵੇਗਾ। ਬੋਲਿਆ ਜੇ ਚੋਟੀ ਦੀਆਂ ਟੀਮਾਂ ਖੇਡੀਆਂ।
ਆਓ ਸਿਰੇ ਦੀਆਂ ਟੀਮਾਂ ਖੇਡੀਆਂ ਸੁਨਿਆਰਿਆ, ਫੜਨਾ ਤਾਂ ਲੁੱਤਰ ਫੜ, ਜਾਂ ਕਹਿ ਜੀਤੇ ਨੂੰ ਜਾਂ ਕਹਿ ਕਲਸੀਆਂ ਵਾਲੇ ਨੂੰ, ਅੱਜ ਲੁੱਤਰ ਰੁਕਣ ਦੇ ਮੂਡ ਦੇ ਵਿੱਚ ਨਹੀਂ, ਅੱਜ ਲੁੱਤਰ ਰੁਕਣ ਦੇ ਮੂਡ ਦੇ ਵਿੱਚ ਨਹੀਂ। ਆਓ ਹਲਕੇ ਹਲਕੇ ਕਦਮ, ਏ ਸਵਾਦ ਵੱਜ ਗਿਆ। ਆਓ ਨੰਬਰ, ਆਓ ਨੰਬਰ,
ਓ ਨੰਬਰ ਤੇਰਾ ਹੀ ਆ, ਤੇਰਾ ਹੀ ਆ, ਤੇਰਾ ਹੀ ਆ, ਤੇਰਾ ਹੀ ਆ, ਤੇਰਾ ਹੀ ਆ।
ਆਓ ਮਨਮੋਹਨ ਸਿੰਘ, ਮੈਂ ਪਹਿਲੇ ਮੈਚ ਕਿਹਾ ਸੀ, ਮੈਂ ਬਾਈ ਬਾਈ ਟਰਾਲੇ ਟੈਰੇ ਰੋਡ ਤੇ ਮੋਢੇ ਹੁੰਦੇ ਵੇਖੇ ਆ। ਆਓ ਸੈਂਟਰ ਲਾਈਨ ਤੇ ਉਹਨਾਂ ਨੇ ਲੋਧਰ ਫੜ ਕੇ
ਆਓ ਲੁੱਤਰ ਫੜ ਲਿਆ। ਅਗਲੀ ਰੇਡ ਦੇਖਾਂਗੇ। ਮੈਂ ਆਪ ਨਾ ਲਾਈਆਂ ਨੇ ਭਾਗ ਸਿਆ, ਲੱਗ ਗਈ ਹੈ ਵੱਲੋਂ ਜੋਰੀ। ਹੁਣ ਅਗਲੀ ਕਬੱਡੀ ਤੇ ਦੇਖਾਂਗੇ। ਵੀਰੇ ਪਿਆਰ ਨਾਲ ਪਿਆਰ ਦੀ ਖੇਡ ਕਿ ਦੋਵਾਂ ਸੱਜਣਾਂ 'ਚ ਥੋੜੀ ਬਹੁਤੀ ਵਿਗੜੇ, ਤੀਜਾ ਜੱਟ ਆਣ ਕੇ ਵੀ ਮੌਕਾ ਲੱਭ ਜੇ। ਉਹ ਜਿਹਦੀ ਜਿਹਦੀ ਲੱਗੀ ਆ ਉਹ ਜਾਗਦੇ ਰਿਓ, ਰਾਤਾਂ ਨੂੰ ਗਵਾਚੇ ਕਿੱਥੋਂ
ਆਓ ਯਾਰ ਲੱਭਦੇ, ਰਾਤਾਂ ਨੂੰ ਗਵਾਚੇ ਕਿੱਥੇ ਯਾਰ ਲੱਭਦੇ। ਧਨੌਲੇ ਵਾਲੇ ਕਾਲੇ ਨੇ ਧਾਵਾ ਬੋਲਦਾ ਦੀਸ਼ਿਆ, ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ, ਉਹ ਲੋਕੀ ਭੈੜੇ ਸ਼ੱਕ ਕਰਦੇ, ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ। ਆਹ ਦੀਸ਼ੇ ਦਾ ਹਾਸਾ ਕੁਝ ਨਾ ਕੁਝ ਕਰਾਊ ਜ਼ਰੂਰ। ਏ ਦੀਸ਼ਾ, ਦੀਸ਼ਾ, ਦੀਸ਼ਾ। ਮੋਹਨ ਸਿਆ, ਆਓ ਵੇਖ ਬਣਿਆ ਕੀ ਹੈ। ਅਗਲੇ ਨੇ ਹਿੱਕ ਤੇ ਦੀਵਾ ਬਾਲਤਾ,
ਆਓ ਹਿੱਕ ਤੇ ਦੀਵਾ ਬਾਲਤਾ। ਉਧਰ ਕਹਿੰਦੇ ਰੇਡ ਦੁਲਟ ਦੀ ਪੈ ਰਹੀ ਹੈ। ਉਧਰ ਕੈਰੋਂ ਵਾਲੇ ਮੁੰਡਿਆਂ ਨੇ ਕਹਿੰਦੇ ਵੱਡੀ ਕਾਢ ਕੱਢੀ ਆ। ਉਹ ਚੋਟੀ ਦਾ ਯਾਰ ਨੰਬਰ 17
ਉਹਨਾਂ ਨੇ ਦੁਲਟ ਵੀ ਫੜ ਲਿਆ, ਉਹਨਾਂ ਨੇ ਲੁੱਦਰ ਵੀ ਫੜ ਲਿਆ। ਤੇ
ਨਾ ਜਾਵੇ, ਹੁਣ ਆਹ ਸੁਣਦਾ ਜਾਵੇ ਕਿ ਕਾਲੇ ਪਾਣੀਆਂ ਮੋੜ ਨੂੰ ਉਹ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਜੋੜਿਆ। ਜੇ
ਜੇ ਮਾਂ ਦਾ ਜਾਇਆ ਬਦਲਾ ਲੈ ਲਈ ਸੋਹਣਿਆ, ਜੇ ਮਾਂ ਦਾ ਜਾਇਆ। ਰਿੰਕੂ ਖਰੇਟੀ ਦੀ ਰੇਡ ਪੈ ਰਹੀ ਹੈ। Dirba ਤੇ ਤਲਵੰਡੀ ਦਾ ਮੈਚ ਹੈ। ਕੁੰਡੀਆਂ ਦੇ ਸਿੰਘਾਂ ਸਤੀ ਵੇਖ ਨਜ਼ਾਰਾ।
ਆਹ ਗਰੰਟੀ ਵਾਲਾ ਰਿੰਕੂ ਕਹਿੰਦੇ ਵੱਡਾ ਮੱਲ ਹੈ ਖੇਡ ਕਬੱਡੀ ਦਾ। ਸੁਲਤਾਨ ਆਇਆ ਹੋਇਆ ਅੱਜ ਧੰਨੇ ਦੇ ਮੇਲੇ ਤੇ। ਆਹ ਵੱਡਾ ਇਕੱਠ ਹੈ ਦੁਨੀਆ ਦਾ। ਚਾਰ ਨੇ ਮੇਰੇ ਮਿੱਤਰੋ ਸੱਬੇ ਖਿਆਰੇ ਹੋਰਾਂ ਦੀ ਟੀਮ। ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਰਾਇਲ ਕਿੰਗ USA ਦੀ ਖੇਡ ਕਲੱਬ ਦੀਆਂ। ਇਹ ਇੰਦਰਜੀਤ ਸਪਾਈਡਰਮੈਨ।
ਉਹ ਭੰਗੜੇ, ਭੰਗੜੇ, ਮੇਲਾ ਬਣ ਗਿਆ, ਦੁਨੀਆ ਨੱਚਦੀ। ਓਏ ਧੰਨੇ 'ਚ ਭੰਗੜੇ ਪੈ ਗਏ, ਓ ਧੰਨੇ 'ਚ।
ਭਾਈ
ਭੰਗੜੇ ਪੈ ਗਏ।
ਸਿਰੇ ਦਾ ਜੱਫਾ ਲੱਗਾ। ਇਧਰਲੇ ਬੰਨੇ 500 ਇੰਦਰਜੀਤ ਕਾਸੀਆਂ ਦੇ ਲਈ ਜਗਦੇਵ ਸਿੰਘ ਜੀ, ਅਮਰੀਕ ਚੱਕ ਮਾਈਕ।
ਉਹ ਸਾਹਮਣੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਉਹ ਚੋਟੀ ਦਾ ਮੈਚ ਹੈ, ਚੋਟੀ ਦਾ ਮੈਚ ਹੈ। ਉਹ ਰਿੰਕੂ ਭੱਜ ਗਿਆ, ਰਿੰਕੂ ਭੱਜ ਗਿਆ। ਅਗਲੀ ਕਬੱਡੀ ਉਸਤਾਦਾ ਲੁੱਤਰ ਆ ਗਿਆ।
ਓ ਲੁੱਦਰ ਆ ਗਿਆ, ਲੁੱਦਰ ਆ ਗਿਆ ਅਮਰਤ। ਇਹ ਮੇਲਾ ਧੰਨੇ ਦਾ ਹੈ, ਇਹ ਮੇਲਾ ਧੰਨੇ ਸ਼ਹੀਦ ਦਾ। ਆਹ ਕਹਿੰਦੇ ਚੱਕੀ ਦੇ ਉੱਪਰ ਵਰਗੀ ਛਾਤੀ ਹੈ ਯੋਧੇ ਦੀ। ਆਹ ਲੁੱਦਰ ਝੁਕ ਗਿਆ ਫੇਰ ਕਲਸੀਆਂ ਦੇ ਵਿਹੜੇ। ਆਹ ਦੁਨੀਆ ਨੂੰ ਦੱਸਣਾ ਪੈਂਦਾ। ਆਹ ਗੱਲਾਂ ਵੱਡੀਆਂ ਮੇਰੇ ਮਿੱਤਰੋ। ਚਾਰ ਤਿਆਰ ਨੇ, ਲਾਲੀ ਸੁਰਖਪੁਰੀਏ ਦੀ ਟੀਮ ਖੇਡ ਰਹੀ ਆ। ਮੇਲਾ ਧੰਨਾ ਸ਼ਹੀਦ ਦਾ, ਈਗਲ ਟਰਾਂਸਪੋਰਟ ਵਾਲਿਆਂ ਦਾ। ਆਹ ਬਾਈ ਦਵਿੰਦਰ ਦਾ ਧੰਨਵਾਦ ਆ, ਗਗਨ ਬਿਨੀ ਪੈਕ ਤੇ ਸਾਡੇ ਜਗਦੇਵ ਸਿੰਘ ਜੀ ਸਾਬਕਾ ਸਰਪੰਚ, ਰਾਜੂ ਨੰਬਰਦਾਰ ਦਾ ਔਰ ਸਾਰੇ ਵੀਰਾਂ ਦਾ ਧੰਨਵਾਦ ਆ। ਰੇਡ ਧਨੌਲੇ ਦੇ ਕਾਲੇ ਦੀ ਅਮਰੀਕ।
ਆਓ ਧਨੌਲੇ ਵਾਲਾ ਕਹਿੰਦੇ ਸੁਖਜਿੰਦਰ ਸਿੰਘ ਕਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਦੀਸ਼ੇ ਵੜ ਗਏ, ਉਹ ਸੱਤੀ ਵੜ ਗਏ, ਉਹ ਮੁੰਡੇ ਕਹਿੰਦੇ ਅਮਰਤ ਵੜ ਗਏ, ਉਹ ਮੁੰਡੇ ਧਿਆਨੇ ਵੜ ਗਏ, ਉਹ ਧਰਤੀ ਕਹਿੰਦੇ ਧੰਨਾ ਸ਼ਹੀਦ ਦੀ। ਇੱਕ ਪਾਸਾ, ਇੱਕ ਪਾਸਾ, ਇੱਕ ਪਾਸਾ ਹੋਊ ਮੇਰੇ ਮਿੱਤਰੋ। ਉਹ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਉਹ ਦੁਨੀਆ, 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 ਦੁਨੀਆ। ਉਹ ਕਾਲਿਆ ਭੱਜਣ ਦੀ ਕਰਿਆ ਕਰ।
ਓਏ ਕਾਲਿਆ ਭੱਜਣ ਦੀ ਕਰਿਆ ਕਰ। ਮਨੀ ਆਸਟ੍ਰੇਲੀਆ, ਮਾਨ ਪਿਆਰਾ ਲੁੱਦਰ ਲਈ ਆ ਬਾਈ, ਪੈਸੇ ਲੁੱਦਰ ਦੇ ਜ਼ਰੂਰ ਪ੍ਰਾਪਤ ਕਰੀਏ। ਲੁੱਦਰ ਦੇ ਮੈਚ ਦੇ ਗੱਫੇ ਜਿਹੜੇ ਆ, ਮੇਰੀ ਬੇਨਤੀ ਆ ਭਰਾਵੋ, ਜਿਹੜੇ ਪੈਸੇ ਦੇਣੇ ਆ ਸਿੱਧੇ ਦੇ ਕੇ ਆਇਆ ਕਰੋ ਪਲੇਅਰਾਂ ਨੂੰ।
ਪਲੇਅਰਾਂ ਦੇ ਪੈਸੇ। ਰਿੰਕੂ ਪਾ ਓਏ ਕਬੱਡੀ। ਅੱਜ ਕਹਿਣ ਨੂੰ ਕੀ ਕਹਿਣਾ ਜਾਫੀਆਂ ਨੇ, ਉਹ ਰੇਡਰ ਕੁਰਲੀਆਂ ਕਰਨ ਲਾਥੇ ਆ। ਔਰ ਰਿੰਕੂ ਦੀ ਕਬੱਡੀ ਪੈ ਗਈ ਮੇਰੇ ਮਿੱਤਰੋ। ਜਾਂ ਫਿਰ ਤੇਰਾ ਲੌਂਗ ਗਵਾਚੂ ਤੇ ਜਾਰਜ ਪੁੜਾ ਢੋਲ ਦਾ ਪਾਟੂ, ਜਾਂ ਫਿਰ ਤੇਰਾ ਲੌਂਗ ਗਵਾਚੂ ਤੇ ਜਾਰਜ ਪੁੜਾ ਢੋਲ ਦਾ ਪਾਟੂ। ਆਓ ਸਾਹਮਣੇ ਰਿੰਕੂ ਦੀ ਰੇਡ ਪੈ ਰਹੀ ਹੈ। ਆਓ ਚਾਰ ਜਾਫੀ ਪੱਟਾਂ ਦੇ ਥਾਪੀਆਂ ਮਾਰਦੇ ਆ, ਤੈਨੂੰ ਰੱਖ ਲੈਣਾ, ਤੈਨੂੰ ਟੱਕ ਲੈਣਾ। ਉਧਰ 600 ਜਾਫੀ ਦੇ ਲਈ ਜੱਸੇ।
ਬੱਚਾ ਵਾਲਿਆ ਆਈ ਭੱਜ ਕੇ ਭਰਾ ਬਣਿਆ।
ਵੱਡੇ ਵੱਡੇ ਮਾਣ ਪਿਆਰ ਮੈਚ ਖੜਕੇ ਦੜਕੇ ਵਾਲਾ, ਧਰਤੀ ਧੰਨਾ ਸ਼ਹੀਦ ਦੀ ਆ। ਆਓ ਸੁਲਤਾਨ ਆਇਆ ਹੋਇਆ, ਸੁਲਤਾਨ ਆਇਆ ਹੋਇਆ ਤਲਵੰਡੀ ਚੌਧਰੀਆਂ ਦੇ ਵਿਹੜੇ। ਹੁਣ ਦੇਖਾਂਗੇ ਕੌਣ ਇਹ ਦੁਨੀਆ ਦੁਨੀਆ ਜੀਤਾ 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 ਤੇ ਜੀਤਾ ਤੇ ਸੁਲਤਾਨ, ਕਿ ਸੁਪਨਿਆਂ ਤੋਂ ਸੁਲਤਾਨ ਹੈ ਕਿ ਉੱਤੋਂ ਤੇਰੀ ਯਾਦ ਕਈ ਵਰਸ਼ਾਂ ਦੇ ਵਿਛੜੇ ਤੂੰ ਆਣ ਮਿਲਾਵੇਂ ਰਾਤ।
ਉਹ ਖਿਡੌਣਿਆਂ ਕਰਕੇ ਗੱਲ ਚੱਲੀ, ਉਹ ਕਿਤੇ ਧਨੌਲੇ ਮੰਡੀ ਦੀ ਗੱਲ, ਉਹ ਕਾਲਾ ਆਇਆ ਭੱਜਣ ਦੀ ਕਰਿਆ ਕਰ, ਮੈਚ ਵਾਹਵਾ ਪਿਆ, ਉਹ ਭੱਜਣ ਦੀ ਕਰਿਆ ਕਰ ਉਸਤਾਦਾ।
ਆਓ ਭੱਜਣ ਦੀ ਕਰਿਆ ਕਰ ਕਾਲਿਆ, ਤੇ ਲੁੱਦਰਾ ਗੱਜ ਗੱਜ ਕੇ ਪਾ ਦੇ ਜਾਣ ਜੋਗਿਆ, ਆ ਜੋੜ ਜੋੜ ਕੇ ਪਾ ਦੇ ਜੱਟਾ, ਅੱਜ ਆਜੂ ਮੇਲੇ ਦਾ ਸਵਾਦ। ਆਓ ਫਾਈਨਲ ਮੈਚ ਐਨ ਦੁਨੀਆ ਦੇ ਵਿੱਚ।
ਸਾਜਣ, ਸਟੇਜ ਤੇ ਆਈਂ।
ਖੜੇ ਰੁਕ, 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 ਰੁਕ। ਇਹ ਆ ਬਾਪੂ ਬਘੇਲ।
ਉਸਤਾਦ ਕਹਿੰਦਾ ਗੱਜ ਗੱਜ ਕੇ ਪਾ ਦੇ ਉਸਤਾਦਾ, ਗੱਜਣ ਨੂੰ ਬਾਹਲੇ ਫਿਰਦੇ ਆ, ਪਰ ਬਗਾਨੇ ਗੱਜਣ ਨਹੀਂ ਦਿੰਦੇ, ਉਹ ਗੱਜਣ ਨਹੀਂ ਦਿੰਦੇ। ਆਓ ਸਾਹਮਣੇ ਕਹਿੰਦੇ ਰਿੰਕੂ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ।
ਆਹ ਰਿੰਕੂ ਰੇਡ ਪਾਉਣ ਲਈ ਵਾਧਾ। ਉਧਰਲੇ ਬੰਨੇ ਦੀਸ਼ਾ ਜੱਫਾ ਲਾਵੇ ਤੇ ਗਿੱਲ ਬਰਗਾੜੀ ਕਹਿੰਦੇ ਸਾਡੇ ਵੱਲੋਂ 500 ਦਿੱਤਾ ਜਾਵੇਗਾ। ਐਨ ਸਿਰੇ ਦਾ ਮੈਚ ਹੈ ਮੇਰੇ ਮਿੱਤਰੋ, ਅੱਗ ਵਰਗਾ ਤੱਤਾ ਮੁਕਾਬਲਾ ਖੇਡਿਆ ਜਾ ਰਿਹਾ। ਫਤਿਹਗੜ੍ਹ ਛੰਨਾ ਵਾਲਾ, ਆਓ ਸਾਹਮਣੇ ਅੰਮ੍ਰਿਤ ਹੈ, ਅੰਮ੍ਰਿਤ ਹੈ, ਐਨ ਸਿਰੇ ਦੀ ਟੱਕਰ ਹੈ ਮੇਰੇ ਮਿੱਤਰੋ।
ਸਿਰੇ ਦੀ ਟੱਕਰ ਹੈ ਲਾਲੀ, ਸਮਝਾ ਲੈ ਮੁੰਡਿਆਂ ਨੂੰ, ਸਮਝਾ ਲੈ ਮੁੰਡਿਆਂ ਨੂੰ। ਆਓ ਸਾਹਮਣੇ ਤੇ ਰੀਸਾਂ ਮਾਪਿਆਂ ਤੋਂ ਜਿਹੜੀ ਕਣਕ ਸੀ ਰੱਖੀ, ਉਹ ਵੀ ਲੈ ਗਏ ਖੈਰੀ ਵੇ, ਸਾਡੇ ਦੋਨਾਂ ਦਾ ਜੀ ਜੀ ਹੋ ਗਿਆ ਵੈਰੀ।
ਜੀ ਜੀ ਹੋ ਗਿਆ ਵੈਰੀ। 500 ਜਸਵਿੰਦਰ ਬਾਈ ਸਾਡਾ ਈਗਲ ਟਰਾਂਸਪੋਰਟ ਵਾਲੇ ਵੀਰਾਂ ਦੇ ਵੱਲੋਂ। ਐਨ ਕਹਿੰਦੇ ਸਿਰੇ ਦਾ ਮੈਚ ਹੈ ਕਿ ਸ਼ੇਰਾਂ ਨਾਲ ਜੱਫੇ ਤੇ ਪਹਾੜਾਂ ਨਾਲ ਮੱਥੇ, ਲਾਉਣਾ ਜਾਣਦੇ ਪੰਜਾਬੀ ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗੱਦਾਰ ਹੁੰਦੇ ਧਰਤੀ ਤੇ ਭਾਰ, ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ, ਜਦੋਂ ਲਿਖਦਾ ਜੱਟ ਪੈਂਦੀ ਲੋਹੇ ਉੱਤੇ ਸੱਟ।
ਔਰ ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਤੋਂ ਵੀ ਤੱਤੇ। ਸਿਮਰਨਜੀਤ ਸਾਜਣ ਕਹਿੰਦਾ ਇੰਦਰਜੀਤ 600 ਦਿੱਤਾ ਜਾਣਾ ਜੇ ਸੁਲਤਾਨ ਨੂੰ ਫੜ ਲੈ।
ਹਾਂਜੀ ਮਨਜੀਤ ਭਾਈ, ਜੋ ਕੁਝ ਬੋਲਣਾ ਬੋਲ ਦਿਓ ਪਲੀਜ਼ ਜਲਦੀ ਦੇ ਨਾਲ। ਲਓ ਧਨੌਲੇ ਵਾਲੇ ਨੇ ਜਿੱਦ ਫੜੀ ਹੋਈ ਆ ਵੀ ਜਿਹੜਾ ਜੋਰਾਵਰ ਨੇ ਮੈਡਲ ਪਾਉਣਾ, ਉਹ ਮੈਂ ਜਿੱਤ ਕੇ ਲੈ ਜਾਣਾ। ਆਹ ਮਿਹਨਤ ਬੋਲਦੀ, ਮੁੰਡੇ ਦਾ ਸੰਘਰਸ਼ ਬੋਲਦਾ। ਧਨੌਲੇ ਵਾਲਾ ਕਾਲਾ ਅੱਜ ਦੇ ਮੇਲੇ ਤੇ ਦੇਖਾਂਗੇ ਬੈਸਟ ਆਊਗਾ। ਸਾਰੇ ਰੇਡਰ ਵਧੀਆ, ਸਾਰੇ ਜਾਫੀ ਟੌਪ ਦੇ ਮੇਰੇ ਮਿੱਤਰੋ। ਇਹ ਅਮਰਤ ਤੇ ਧਨੌਲੇ ਵਾਲਾ।
ਧਨੌਲੇ ਵਾਲਾ ਅੱਜ ਰੁਕਣ ਦੇ ਮੂਡ 'ਚ ਨਹੀਂ ਆ, ਰੁਕਣ ਦੇ ਮੂਡ 'ਚ ਨਹੀਂ ਆ ਧਨੌਲੇ ਵਾਲਾ। ਇਹ ਮੁੰਡੇ ਦੇ ਕਹਿੰਦੇ ਆ ਚਾਰ ਜਾਫੀ ਤਿਆਰ ਬਰ ਤਿਆਰ ਨੇ। ਉਹ ਜੀਤੇ ਵਰਗੇ, ਉਹ ਮੁੰਡੇ ਕਹਿੰਦੇ ਅਮਨੇ ਵਰਗੇ, ਉਹ ਇੰਦਰਜੀਤ ਦੀ ਯਾਰੀ ਆ, ਇੰਦਰਜੀਤ ਦੀ ਕਾਲੇ ਨਾਲ ਯਾਰੀ ਆ, ਯਾਰੀ ਆ।
ਹੈ ਯਾਰੀ ਹੈ, ਪਿਆਰ ਹੈ, ਸਾਨੂੰ ਫਕਰ ਦੋਸਤਾਂ ਤੇ, ਹੁੰਦੇ ਯਾਰੀ ਸਾਡੀ ਦੇ ਚਰਚੇ। ਹਰਿਆਣੇ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵੱਧ। ਦੁਨੀਆ ਦੇ ਵੱਡੇ ਮੱਲ ਹੈ, ਕਿਤੇ ਸਠਿਆਲੇ ਦਾ ਕਬੱਡੀ ਕੱਪ ਮਸ਼ਹੂਰ, ਕਿਤੇ ਸਾਂਸੋ ਨੰਗਲ ਦਾ ਕਬੱਡੀ ਕੱਪ ਮਸ਼ਹੂਰ ਹੈ। ਆਉਣ ਵਾਲੇ ਦਿਨਾਂ ਵਿੱਚ ਗੋਲੀਆਂ ਦਾ ਕਬੱਡੀ ਕੱਪ ਹੋਵੇਗਾ। ਇਹ ਨਜ਼ਾਰੇ ਵੱਧ ਗਏ ਧਿਆਨ ਸਿਆਂ, ਆਹ ਗੱਲਾਂ ਦੁਨੀਆ ਦੇ ਵਿੱਚ ਵੱਖਰੀਆਂ। ਰਿੰਕੂ ਖਰੰਟੀ ਨਾਲ ਟੱਕਰ, ਆਹ ਮੂਹਰੇ ਅੜ ਕੇ ਹੌਸਲਾ ਕਰਕੇ ਘੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ। ਰੇਡ ਪੈ ਗਈ ਅਮਰੀਕ, ਕਰ ਗੱਲ।
ਆਓ ਮਾਨ ਸਿੰਘ ਬੁਲਟ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਹਰਿੰਦਰ ਆਲੋ ਵਾਲੀ ਆਲੇ ਵਾਲੀ ਆਇਆ ਹੋਇਆ ਹੈ। ਸੈਂਟਰ ਵੈਲੀ ਦਾ ਨਾਮ ਵੱਡਾ ਹੈ।
ਬਈ ਵੇਟਰ ਛੇਤੀ ਸਟੇਜ ਕੋਲੇ ਪਹੁੰਚੇ ਵੇਟਰ।
ਆਓ ਸਾਹਮਣੇ ਕਹਿੰਦੇ ਗੱਲਾਂ ਸੈਂਟਰ ਵੈਲੀ
ਓ ਧਨੌਲੇ ਵਾਲਾ ਕਾਲਾ।
ਗੱਟੇ ਨੇ।
ਬਾਈ ਜੀ, ਥੋੜਾ ਤੁਰ ਫਿਰ ਕੇ ਗਰਾਊਂਡ ਦੇ ਵਿੱਚੋਂ ਬਹਿ ਜਾਓ, ਪਿਆਰ ਨਾਲ ਬਹਿ ਜਾਓ। 365 ਕਬੱਡੀ.com ਅੱਜ ਦਾ ਮੇਲਾ ਲਾਈਵ ਕਰ ਰਹੀ ਹੈ। ਧਨੌਲੇ ਵਾਲਾ ਕਾਲਾ ਸਾਹਮਣੇ ਫਿਰ ਕਬੱਡੀ ਪਾ ਕੇ ਵਾਪਸ।
ਆਓ ਧਨੌਲੇ ਵਾਲਾ ਕਾਲਾ ਫੇਰ ਸਾਹਮਣੇ। ਉਧਰ ਕਹਿੰਦੇ 5 ਦਸੰਬਰ, ਪੋਹ ਮਾਘ ਦਾ ਮਹੀਨਾ, ਅੱਗ ਨਿਕਲੂ ਧਰਤੀ ਕੈਰੋਂ ਦੀ ਹੋਣੀ ਹੈ, ਉਹ ਧਰਤੀ ਕੈਰੋਂ ਦੀ ਹੋਣੀ ਹੈ। ਔਰ ਰੇਡ ਕਹਿੰਦੇ ਸੁਲਤਾਨ ਦੀ ਪੈ ਰਹੀ ਹੈ। ਚਾਰ ਜਾਫੀ ਤਿਆਰ ਨੇ। ਅੱਜ ਕਹਿੰਦੇ ਸੈਂਟਰ ਵੈਲੀ ਵਾਲਾ ਹਰਿੰਦਰ ਆਇਆ ਹੋਇਆ ਹੈ। ਉਹ ਧਰਤੀ ਕਹਿੰਦੇ ਆਲੇ ਵਾਲੇ ਪਿੰਡ ਦਾ। ਬੱਲੇ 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 ਦਿਆਲਪੁਰੇ ਵਾਲਿਆ।
ਲੈ ਵੀ ਵਿਸ਼ੇ ਤੇਰੇ ਜੱਫੇ 11-1100 ਦੇ। ਬੱਬੂ ਖੋਸਾ, ਗੋਰਾ ਖੋਸਾ ਸਾਡਾ ਵੀਰ ਹੈ, ਸਾਰੇ ਭਰਾਵਾਂ ਨੂੰ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਉਧਰਲੇ ਬੰਨੇ ਧੰਨਵਾਦ ਕਰਦੇ ਆ ਬਾਈ ਜਗਦੀਪ ਸਰਪੰਚ ਦੇ ਨਾਲ ਜੋਰਾਵਰ ਖੋਸਾ ਜੀ ਆਖਦੇ ਆ ਸੱਤੀ ਦੇ ਤਿੰਨ ਜੱਫੇ 1100 ਦੇ। ਵੱਡਾ ਧੰਨਵਾਦ ਆ ਸਾਰੇ ਵੀਰਾਂ ਦਾ ਜੋ ਮੈਚ ਜੱਫੇ ਦੇ ਰਿਹਾ। ਈਗਲ ਟਰਾਂਸਪੋਰਟ ਦਾ ਜਗਦੇਵ ਖੋਸਾ ਕੈਨੇਡਾ ਔਰ ਰਾਜਵਿੰਦਰ ਰਾਜੂ ਨੰਬਰਦਾਰ ਤੇ ਨਾਲ ਸਾਡੇ ਵੀਰ ਨੇ ਜਸਪਾਲ ਸਿੰਘ ਜੀ ਪੱਪਾ ਪ੍ਰਧਾਨ, ਸਾਡੀ ਜ਼ਿੰਦਗੀ ਦਾ ਮਾਣ ਆ ਸਾਰੇ ਵੀਰ NRI ਭਰਾ। ਧਨੌਲੇ ਵਾਲੇ ਕਾਲੇ ਨੇ ਫੇਰ ਕਬੱਡੀ ਪਾ ਦਿੱਤੀ ਹੈ।
ਔਰ ਫੇਰ ਕਬੱਡੀ ਪਾਤੀ ਹੈ। ਕਾਲਾ ਡਿੱਗਿਆ ਵੀ ਹੈ, ਨੰਬਰ ਵੀ ਮਿਲ ਗਿਆ ਹੈ। ਇਹਨੂੰ ਕਹਿੰਦੇ ਕਿਸਮਤ, ਇਹਨੂੰ ਤਕਦੀਰਾਂ ਲੇਖ ਕਹਿੰਦੇ ਆ। ਉਧਰ ਸੁਖਰਾਜ ਦੱਸ
ਲਓ, ਲੁੱਦਰ ਫੇਰ ਆ ਗਿਆ।
ਓਏ ਉਧਰ ਫੇਰ ਆ ਗਿਆ।
ਜੀਤਿਆ।
ਬੰਟੀ ਕਹਿੰਦਾ ਬਘੇਲ ਸਿੰਘ ਧਨੌੜ ਦਾ ਮੁੰਡਾ
ਫੇਰ ਆ ਗਿਆ। ਇਹ ਵੀ ਜੀਤਿਆ, ਪਾ ਲਾ ਤੱਤਿਆਂ ਥੰਮਾਂ ਨੂੰ ਜੱਫੀਆਂ। ਆਪੇ ਤੈਨੂੰ, ਆਪੇ ਤੈਨੂੰ।
ਤੇਰਾ ਲੁੱਦਰ ਬਹੁਤ ਔਖਾ ਆ।
ਅਮਰੀਕ ਸੁਨਿਆਰਿਆ, ਪਾ ਲਾ ਤੱਤਿਆਂ ਥੰਮਾਂ ਨੂੰ ਜੱਫੀਆਂ ਤੇ ਆਪੇ ਤੈਨੂੰ
ਉਹ ਰਾਮ ਰੱਖ ਲੂ। ਉਹ ਸਾਹਮਣੇ ਕਹਿੰਦੇ ਰੇਡ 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 ਰਿੰਕੂ ਦੀ ਪੈ ਰਹੀ ਹੈ। ਰੈਫਰੀ ਵੀ ਕਹਿੰਦੇ ਚੋਟੀ ਦੇ, ਧੰਨਵਾਦ ਆ ਭਰਾਵਾਂ ਦਾ। ਉਹ ਨੰਬਰ ਕਹਿੰਦੇ ਨੰਬਰ ਕਿਹਦੇ ਹਿੱਸੇ ਜੁੜੂ? ਅੱਜ ਕਹਿੰਦੇ ਧੰਨਾ ਸ਼ਹੀਦ ਦੀ ਧਰਤੀ ਹੈ, ਲੋਕਾਂ ਨੇ YouTube ਦੀ ਚੀਕ ਮਰਾਤੀ ਹੋਣੀ ਆ। ਉਹ 365 ਦੇ ਕੈਮਰੇ ਫੋਕਸ ਨੇ ਅੰਦਰ।
ਆਓ ਸਾਹਮਣੇ, ਲਓ ਸਾਹਮਣੇ ਕਹਿੰਦੇ ਮਾਨ ਦੁੱਧ ਫੇਰ ਕਬੱਡੀ ਪਾਉਣ ਲਈ ਆ ਗਿਆ। ਆਹ ਧਰਤੀ ਧੱਕਾ, ਇੰਜ ਲੱਗਦਾ ਜਿਵੇਂ ਰੱਬ ਨੇ ਦੋ ਬੰਦੇ ਜੋੜੇ ਹੋਣ, ਪਰ ਨੰਬਰ ਉਧਰਲੇ ਬੰਨੇ ਦੇਵ ਦਿਆਲਪੁਰੀਆ ਕਹਿੰਦਾ ਮਾਨ ਦੁੱਧ ਦਾ। ਅਗਲੀ ਰੇਡ ਸਾਹਮਣੇ ਮਾਈਕ ਤੇ ਕਰ ਗੱਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਧਰ YouTube ਤੇ 365 ਤੇ 27,000 ਬੰਦਾ ਦੇਖਦਾ। ਉਹ ਧੰਨੇ ਸ਼ਹੀਦਾਂ ਮੇਲਾ 27,000 ਬੰਦਾ YouTube ਤੇ ਦੇਖਦਾ। ਆਓ ਦਿਲੋਂ ਧੰਨਵਾਦ ਆ। ਆਓ ਸਾਹਮਣੇ ਕਹਿੰਦੇ ਕਾਲਾ ਧਨੌਲੇ ਵਾਲਾ। ਆਓ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਸੁਲਤਾਨ ਦੀ ਪੈ ਗਈ ਇੰਦਰਜੀਤ। ਸਿਮਰਨਜੀਤ ਕਹਿੰਦਾ 600 ਦੇਣਾ। ਬੂਟੇ ਕਰ ਗੱਲ ਮੁੰਡੇ ਦੀ।
ਲਓ ਕਹਿੰਦੇ ਵੱਡੇ ਮਾਨ ਸਨਮਾਨ ਲੱਗੇ ਹੋਏ ਆ, ਸੁਲਤਾਨ ਨਹੀਂ ਅੱਕਦਾ, ਇਹ ਨਹੀਂ ਥੱਕਦਾ, ਪਰ ਉਧਰਲੇ ਬੰਨੇ ਵਾਹ ਵੇ ਗੱਭਰੂ ਅੱਠੋਂ ਸੁਣਿਆ ਰਿਹਾ, ਵਾਹ ਜਾਣ ਜੋਗੇ ਵੀਰ ਆਏ ਆ ਸਾਰੇ ਹੀ ਸੰਗਤ ਦਾ, ਸਾਰੇ ਪ੍ਰਵਾਸੀ ਭਰਾਵਾਂ ਦਾ, ਔਰ ਜਿਹੜੇ ਭਰਾ ਕਹਿੰਦੇ ਲਾਈਵ ਜੁੜੇ ਆ, ਵਾਹਿਗੁਰੂ ਉਮਰਾਂ ਲੰਮੀਆਂ ਕਰੇ, ਜਿਉਂਦੇ ਵਸਦੇ ਰਹਿਣ ਸਾਡੇ ਐਨਆਰਆਈ ਵੀਰ।
ਆਓ ਸਾਡੇ ਐਨਆਰਆਈ ਵੀਰ ਦੀਸ਼ਾ ਜੱਸਾ ਮੁੰਡਿਆਂ ਦਾ, ਵੀਰਾਂ ਦਾ। ਇੱਧਰ ਕਹਿੰਦੇ ਚਾਰ ਨੇ ਚਾਰੇ ਦੇ ਚਾਰੇ ਤਿਆਰ, ਉਹ ਪੱਟਾਂ ਤੇ ਥਾਪੀਆਂ ਵੱਜਦੀਆਂ। ਉਧਰ ਕਹਿੰਦੇ ਝੱਜੀਆਂ ਵਾਲਾ।
ਆਓ ਬੱਲੇ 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 ਬੱਲੇ, ਹੁਣ ਆ ਗਿਆ ਸਮਾਨ ਤੇ ਜੱਫਾ, ਆਓ ਜੱਫਾ ਕਹਿੰਦੇ ਸਿਰੇ ਦਾ ਮਾਰ
ਉਸਤਾਦਾ ਮੈਚ ਫਸ ਗਿਆ।
ਮੈਚ ਫਸ ਗਿਆ।
ਓ ਬਾਈ, ਉਹ ਮੈਚ ਫਸ ਗਿਆ।
ਮੈਚ ਫਸ ਗਿਆ ਜਿਵੇਂ ਛਿਆਂਡੀ ਭੂਕਣੇ 'ਚ ਫਸੀ ਹੁੰਦੀ ਆ।
ਓਏ ਹੁਣ ਤੇ ਉਹ ਕੱਢੂ ਜਿਹਦੀ ਹਿੱਕ 'ਚ ਜ਼ੋਰ ਹੋ।
ਓਏ ਬੱਲੇ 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 ਬੱਲੇ, ਇੱਕ ਭਰਾ ਦਾ ਮੋਟਰਸਾਈਕਲ ਚੱਕਿਆ ਗਿਆ। ਵੀਰ ਬਣ ਕੇ ਆਪਣੇ ਪਰਸ, ਆਪਣੇ ਮੋਟਰਸਾਈਕਲ ਧਿਆਨ 'ਚ ਰੱਖਿਓ ਵੀਰ ਬਣ ਕੇ। ਕੁੰਡੀ ਅੜ ਲੈਣ ਦੇ, ਫਿਰ ਕਰਾਂਗੇ।
ਅੜ ਲੈਣ ਦੇ।
ਅੜ ਲੈਣ ਦੇ ਕੁੰਡੀ ਇੱਧਰ।
ਭਾਈ ਦਰਸ਼ਨ ਸਿੰਘ ਜੀ ਵੱਡੇ ਭਾਈ ਨੇ ਸਾਡੇ, ਵੱਡੇ ਪਿਆਰ ਨੇ। ਉਧਰ ਜਸਪਾਲ ਸਿੰਘ ਜੀ, ਪੱਪਾ ਹੁਣਾਂ ਦੀ ਗੱਲ ਚੱਲਦੀ ਆ, ਕਹਿੰਦੇ ਸਾਰੇ ਦਰਸ਼ਕਾਂ ਦਾ ਧੰਨਵਾਦ ਆ। ਉਹ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਅੱਜ ਲੋਕਾਂ ਦੇ ਚਰਨ ਪਏ ਸਾਡੇ ਪਿੰਡ ਦੇ ਵਿੱਚ। ਇਹ ਬਾਬੇ ਧੰਨੇ ਦੀ ਧਰਤੀ ਆ।
ਇਹ ਧੰਨੇ ਦੀ ਧਰਤੀ ਆ ਤੇ ਸਾਰਾ ਟੱਬਰ ਹੀ ਪੈ ਗਿਆ ਜਿਵੇਂ 751 ਬਣਾਉਣੀ ਹੁੰਦੀ ਆ। ਇਹ ਇਕੱਲੇ ਨੂੰ ਇਕੱਲੇ ਵਾਰੀ ਖੁੱਲ ਕੇ ਪਰੇ ਕੀਤਾ ਤੇ ਚਾਰ ਤਿਆਰ ਰਾਇਲ ਕਿੰਗ USA ਦੀ ਖੇਡ ਕਲੱਬ।
ਆਓ ਸਾਹਮਣੇ ਆਏ ਨਹੀਂ ਦੀਸ਼ਿਆ, 500 ਦਿੱਤਾ ਜਾਣਾ ਮੁੰਡੇ ਕਹਿੰਦੇ।
ਸਮਾਪਤ ਹੈ।
ਓ ਬਾਈ ਸਵਾਦ ਆਇਆ ਤੇ ਮਾੜਾ ਜਿਹਾ ਰੌਲਾ ਰੱਪਾ।
ਭਰਾ ਕਹਿੰਦਾ ਸੀ ਕਿ
ਤੀਲੀ ਨਾਲ ਧੰਨੇ ਚ।
ਭਰਾ ਕਹਿੰਦਾ ਸੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ।